ਇਸ ਪ੍ਰੋਗਰਾਮ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਬਾਰੇ। 11ਵੀਂ ਵਾਰ ਬਹੁਤ ਸਾਰੀਆਂ ਡਾਕੂਮੈਂਟਰੀਜ਼, ਬਹੁਤ ਸਾਰੀਆਂ ਲਘੂ ਫਿਲਮਾਂ, ਜਿਹਨੂੰ ਕਹਿ ਦਿੰਦੇ ਹਾਂ ਅਸੀਂ ਛੋਟੀਆਂ ਫਿਲਮਾਂ, ਸ਼ਾਰਟ ਮੂਵੀਜ਼ ਜਿਹੜੀਆਂ ਨੇ ਉੱਥੇ ਆਉਣ ਵਾਲੀਆਂ ਨੇ। ਜਦੋਂ ਅਸੀਂ ਤੁਹਾਡੀ ਐਕਟਿੰਗ ਦੀ ਗੱਲ ਕਰਦੇ ਹਾਂ, ਉਹ ਤਾਂ ਬਾਕਮਾਲ ਹੈ ਹੀ। ਸੋ ਪਹਿਲੀ ਵਾਰੀ ਡਾਇਰੈਕਸ਼ਨ ਦੇ ਵਿੱਚ ਹੱਥ ਅਜ਼ਮਾਇਆ ਜੀ?
ਨਹੀਂ, ਪਹਿਲੇ ਪ੍ਰੋਜੈਕਟ ਹਜੇ ਪੈਂਡਿੰਗ ਨੇ ਜਿਹੜੇ ਐਜ਼ ਅ ਡਾਇਰੈਕਟਰ ਬਾਹਰ ਨਹੀਂ ਆਏ, ਫੀਚਰ ਫਿਲਮ ਚੱਲ ਰਹੀ ਹੈ।
ਕਿਤੇ ਦੇਰ ਨਾ ਹੋ ਜਾਏ। ਪਹਿਲਾਂ ਤਾਂ ਟਾਈਟਲ ਜਿਹੜੀ ਆ ਉਹ ਤੋਂ ਸਮਝ ਆਉਂਦੀ ਹੈ ਵੀ ਕੋਈ ਇਹੋ ਜਿਹੇ ਕਨਸੈਪਟ ਦੇ ਫਿਲਮ ਹੈਗੀ ਹੈ ਕਿ ਜਿਹੜਾ ਕਿਤੇ ਵੀ ਹੁਣੇ ਹੀ ਉਹਦੇ ਤੇ ਐਕਸ਼ਨ ਲੈਣ ਦੀ ਲੋੜ ਹੈ। ਸੋ ਕੁਝ ਇਦਾਂ ਦਾ ਜਿਹੜਾ ਉਹਦੇ 'ਚ ਇਸ਼ੂ ਜਿਹੜਾ ਲਿਆ ਗਿਆ। ਸੋ ਐਜ਼ ਅ ਡਾਇਰੈਕਟਰ ਤੁਸੀਂ ਇਹ ਫਿਲਮ ਜਿਹੜੀ ਆ ਉਹ ਪੰਜਾਬ ਦੇ ਵਿੱਚ ਬਣਾਈ ਹੈ, ਲੋਕਲ ਬਣੀ ਹੈ, ਉਹਦੇ ਬਾਰੇ ਦੱਸੋ ਜੀ।
ਰਾਈਟਰਸ ਆਪਣੇ ਜਿਹੜੇ ਹੈਗੇ ਨੇ, ਇਹ ਲੋਕਲ ਸਰੀ ਦੇ ਨੇ। ਇਹ ਫਿਲਮ ਇੰਡੀਆ ਦੇ ਵਿੱਚ ਸ਼ੂਟ ਕੀਤੀ ਗਈ ਹੈ। ਅਸੀਂ ਸਟਾਰ ਕਾਸਟ ਪੂਰੀ ਇੰਡੀਆ ਤੋਂ ਹੈ, ਪਰ ਜਦੋਂ ਇਹ ਕਨਸੈਪਟ ਜਿੱਦਾਂ ਅਸੀਂ ਲਿਆਂਦਾ, ਹਰ ਇੱਕ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇਹ ਸਾਡੀ ਆਪ ਦੀ ਕਹਾਣੀ ਹੈ, ਘਰ ਘਰ ਦੀ ਕਹਾਣੀ ਬਣ ਚੁੱਕੀ ਹੈ। ਇਹ ਮੁੱਦਾ ਇੰਨਾ ਵੱਡਾ ਵੱਧ ਚੁੱਕਾ ਹੈ ਪੂਰੇ ਸੰਸਾਰ ਦੇ ਵਿੱਚ।
ਇੰਡੀਆ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਜਾਂ ਪੰਜਾਬ 'ਚ ਜਾਂਦੇ ਹਾਂ, ਉੱਥੇ ਬਹੁਤ ਸਾਰੇ ਆਰਟਿਸਟ ਹੈਗੇ ਨੇ, ਬਹੁਤ ਸਾਰੇ ਇੰਨੇ ਵਧੀਆ ਕਲਾਕਾਰ ਹੈਗੇ ਨੇ, ਥੀਏਟਰ ਆਰਟਿਸਟ ਹੈਗੇ ਨੇ ਕਿ ਜਿਨ੍ਹਾਂ ਦੀ ਕਲਾ ਨਿਕਲ ਕੇ ਸਾਹਮਣੇ ਆਉਂਦੀ ਹੈ, ਨਿਖਰ ਕੇ ਸਾਹਮਣੇ ਆਉਂਦੀ ਹੈ। ਐਂਡ ਤੁਸੀਂ ਉਹ ਸਾਰੇ ਐਕਟਰਸ ਸਾਰਿਆਂ ਨੂੰ ਕਿਵੇਂ ਲਾਈਨ ਅਪ ਕੀਤਾ?
2 ਡੇਜ਼ ਅਸੀਂ ਤਾਂ ਸਰਚ ਦੇ ਵਿੱਚ ਲੱਗੇ ਵੀ ਫੇਸ ਕਿਹੋ ਜਿਹਾ ਚਾਹੀਦਾ ਹੈ ਹਰ ਕਿਰਦਾਰ ਦੇ ਲਈ। ਜਦੋਂ ਐਪਲੀਕੇਸ਼ਨਸ ਆਈਆਂ ਕੈਂਡੀਡੇਟਸ ਦੀਆਂ ਤੇ ਉਹਨਾਂ ਨਾਲ ਗੱਲਬਾਤ ਕਰਕੇ ਐਜ਼ ਅ ਡਾਇਰੈਕਟਰ ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹਾ ਫੇਸ ਕਿੱਥੇ ਫਿੱਟ ਬੈਠਦਾ ਹੈ, ਰੋਲ ਕਿੱਥੇ ਫਿੱਟ ਬੈਠਦਾ ਹੈ। ਤਾਂ ਫਿਰ ਉਹਨਾਂ ਦੇ ਨਾਲ 2 ਦਿਨ ਪਹਿਲਾਂ ਗੱਲਬਾਤ ਕੀਤੀ, ਤੁਹਾਨੂੰ ਇਹ ਕਨਸੈਪਟ ਐਕਸੈਪਟਡ ਹੈ ਤੇ ਕੰਮ ਕਰਨਾ? ਤੇ ਜਿੱਦਾਂ ਹੀ ਉਹਨਾਂ ਨੇ ਹਾਂ ਕੀਤੀ ਤਾਂ cameras rolled out in just like 3 days.
ਤੇ ਬਹੁਤ ਸਾਰੀਆਂ ਫਿਲਮਸ ਦੇ ਵਿੱਚ ਤੁਸੀਂ ਕੰਮ ਕੀਤਾ, ਫੀਚਰ ਫਿਲਮਸ ਦੇ ਵਿੱਚ ਕੰਮ ਕੀਤਾ ਤੇ ਉਹ ਸਾਰੀਆਂ ਮੋਸਟਲੀ ਲੋਕਲੀ ਪ੍ਰੋਡਿਊਸਡ ਸੀਗੀਆਂ।
ਜੀ।
ਇੰਡੀਆ ਦੇ ਵਿੱਚ ਜਦੋਂ ਜਾਂਦੇ ਹਾਂ, ਪੰਜਾਬ 'ਚ ਜਾਂਦੇ ਹਾਂ, ਉੱਥੇ ਇੱਕ ਡਿਫਰੈਂਟ ਮਾਹੌਲ, ਡਿਫਰੈਂਟ ਐਨਵਾਇਰਮੈਂਟ, ਡਿਫਰੈਂਟ ਤਰ੍ਹਾਂ ਦਾ ਕਲਚਰ ਜਿਹੜਾ ਉਹ ਸਾਹਮਣੇ ਆਉਂਦਾ, ਚਾਹੇ ਉਹ ਸਾਡਾ ਹੀ ਕਲਚਰ ਆ, ਪਰ ਫਿਰ ਵੀ still there is a difference. So ਕਿੱਥੇ ਸ਼ਾਟ ਹੋਈ ਤੇ ਕਿਵੇਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕੀਤਾ?
ਇਹ ਸ਼ੂਟ ਚੰਡੀਗੜ੍ਹ ਏਰੀਆ ਦੇ ਵਿੱਚ ਹੋਈ ਹੈ।
ਉੱਥੇ ਹੋਇਆ, ਓਕੇ।
ਮੈਂ ਬੇਸਿਕਲੀ ਪੰਜਾਬ ਦੇ ਵਿੱਚੋਂ, ਨਾਰਥ ਪੰਜਾਬ, ਜਲੰਧਰ ਏਰੀਆ ਚੋਂ, ਰਾਈਟ?
ਹੂੰ ਹੂੰ
ਤੇ ਜਿਹੜੇ ਸਟਾਰ ਕਾਸਟ ਸੀਗੀ, ਉਹ ਜਿੱਦਾਂ ਡਿਫਰੈਂਟ ਏਰੀਆਜ਼ ਦੇ ਵਿੱਚੋਂ ਆਏ, ਬਟ ਅਸੀਂ ਗੈਟ ਟੂਗੇਦਰ ਸਾਡਾ ਚੰਡੀਗੜ੍ਹ ਦੇ ਵਿੱਚ ਹੋਇਆ, ਕਿਉਂਕਿ ਕੋਈ ਦਿੱਲੀ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਜਲੰਧਰ ਤੋਂ ਆਇਆ।
ਹੂੰ
ਸੋ ਅਸੀਂ ਚੰਡੀਗੜ੍ਹ ਦੇ ਬੇਸ ਦੇ ਵਿੱਚ ਇਕੱਠੇ ਹੋ ਕੇ ਅਸੀਂ ਉੱਥੇ ਪੂਰਾ ਪ੍ਰੋਜੈਕਟ ਕੀਤਾ।
ਓਕੇ।
ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਇੰਟਰਨੈਸ਼ਨਲ Film Festival ਦੇ ਬਾਰੇ। ਇਸ ਸਾਲ ਹਰ ਸਾਲ ਦੀ ਤਰ੍ਹਾਂ ਮਾਂ ਬੋਲੀ ਅੰਤਰਰਾਸ਼ਟਰੀ Film Festival ਕਰਵਾਇਆ ਜਾ ਰਿਹਾ ਹੈ। ਸਟੂਡੀਓ 7 ਦੇ ਵੱਲੋਂ 11ਵਾਂ ਅੰਤਰਰਾਸ਼ਟਰੀ Film Festival ਕਰਵਾਇਆ ਜਾ ਰਿਹਾ। ਸੋ ਲਗਾਤਾਰ 11 ਸਾਲਾਂ ਤੋਂ ਡਾਕੂਮੈਂਟਰੀਜ਼, ਛੋਟੀਆਂ ਫਿਲਮਾਂ ਤੇ ਹੋਰ ਬਹੁਤ ਸਾਰੇ ਜਿਹੜੇ ਨਿਰਦੇਸ਼ਕ ਨੇ, ਕਲਾਕਾਰ ਨੇ, ਐਕਟਰ ਨੇ, ਉਹਨਾਂ ਸਾਰਿਆਂ ਨੂੰ ਇਸ ਫੈਸਟੀਵਲ ਦੇ ਵਿੱਚ ਰੈਕਗਨਾਈਜ਼ ਕੀਤਾ ਜਾਂਦਾ, ਉਹਨਾਂ ਦੀ ਕਲਾ ਨੂੰ ਉਤਸ਼ਾਹਿਤ ਕੀਤਾ ਜਾਂਦਾ ਤੇ ਉਹਨਾਂ ਨੂੰ ਅਵਾਰਡਸ ਦੇ ਨਾਲ ਸਨਮਾਨਿਤ ਕੀਤਾ ਜਾਂਦਾ। ਤੇ 11ਵੀਂ ਵਾਰ ਬਹੁਤ ਸਾਰੀਆਂ ਡਾਕੂਮੈਂਟਰੀਜ਼, ਬਹੁਤ ਸਾਰੀਆਂ ਲਘੂ ਫਿਲਮਾਂ, ਜਿਹਨੂੰ ਕਹਿ ਦਿੰਦੇ ਹਾਂ ਅਸੀਂ ਛੋਟੀਆਂ ਫਿਲਮਾਂ, ਸ਼ਾਰਟ ਮੂਵੀਜ਼ ਜਿਹੜੀਆਂ ਨੇ ਉੱਥੇ ਆਉਣ ਵਾਲੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਸ਼ਾਰਟ ਫਿਲਮ ਦੇ ਬਾਰੇ ਅੱਜ ਗੱਲਬਾਤ ਕਰਾਂਗੇ, ਕਿਤੇ ਦੇਰ ਨਾਂ ਹੋ ਜਾਏ। ਸੋ ਇਹ ਡਾਇਰੈਕਟ ਕੀਤੀ ਹੈ ਸਾਡੇ ਆਪਣੇ ਸ਼ਹਿਰ ਦੇ। ਜਦੋਂ ਅਸੀਂ ਮੂਵੀਜ਼ ਦੀ ਗੱਲ ਕਰਦੇ ਹਾਂ, ਪੰਜਾਬੀ ਗਾਣਿਆਂ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ, ਗਾਣਿਆਂ 'ਚ, ਸ਼ੋਰਟ ਐਡਸ ਦੇ ਵਿੱਚ ਬੜੇ ਥਾਵਾਂ ਦੇ ਉੱਤੇ ਉਹਨਾਂ ਨੇ ਕੰਮ ਕੀਤਾ ਤੇ ਬੜਾ ਨਾਮ ਵੀ ਖੱਟਿਆ। ਜਦੋਂ ਜੈਜ਼ ਹੀਰ ਦੀ ਗੱਲ ਆਉਂਦੀ ਹੈ ਤਾਂ ਉਹ ਮਾਂ ਦਾ ਰੋਲ ਵੀ ਕਰਦੇ ਨੇ, ਉਹ ਹੋਰ ਬਹੁਤ ਸਾਰੇ ਰੋਲ ਜਿਹੜੇ ਨੇ ਉਹਨਾਂ ਦੇ ਉੱਤੇ ਖਰੇ ਉਤਰਦੇ ਨੇ ਤੇ ਹੁਣ ਇੱਕ ਹੋਰ ਨਵਾਂ ਰੋਲ ਉਹਨਾਂ ਨੇ ਨਿਭਾਇਆ as a director. So director ਦੇ ਤੌਰ ਦੇ ਉੱਤੇ ਉਹਨਾਂ ਦਾ ਕੰਮ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਦੀ ਸ਼ਾਰਟ ਫਿਲਮ ਹੈ ਤੇ ਜਦੋਂ ਇਹ ਅੰਤਰਰਾਸ਼ਟਰੀ Film Festival ਦੇ ਵਿੱਚ ਪਹੁੰਚੀ ਹੈ ਤਾਂ ਉਹਨਾਂ ਨੂੰ ਕਿਵੇਂ ਲੱਗ ਰਿਹਾ, ਸੋ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਓ welcome ਕਰਦੇ ਹਾਂ ਜੈਸ ਹੀਰ ਜੀ ਦਾ। ਜੈਸ ਹੀਰ ਜੀ, ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਐਸ ਵੈਲ।
ਕਿਵੇਂ ਹੋ ਜੀ? ਕਿਵੇਂ ਹੋ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ? Thank you for having me.
after a long time ਤੁਹਾਡੇ ਨਾਲ ਗੱਲਬਾਤ ਹੋਈ ਹੈ, ਆਫਟਰ I think ਸਫਰਜ਼ਾਦੇ।
ਜੀ।
ਤੇ ਸਫਰਜ਼ਾਦੇ ਫਿਲਮ ਦੇ ਵਿੱਚ ਤੁਹਾਡੀ ਐਕਟਿੰਗ, ਸਾਰਿਆਂ ਦੀ ਐਕਟਿੰਗ ਬਹੁਤ ਸਾਰੇ ਲੋਕਾਂ ਨੇ ਪਸੰਦ ਕੀਤੀ ਤੇ ਤੁਹਾਡੇ ਰੋਲ ਆਲਵੇਜ਼ ਬਹੁਤ ਵਧੀਆ ਹੁੰਦੇ ਆ। ਤੇ ਜਦੋਂ ਅਸੀਂ ਤੁਹਾਡੀ ਐਕਟਿੰਗ ਦੀ ਗੱਲ ਕਰਦੇ ਆ, ਉਹ ਤਾਂ ਬਾਕਮਾਲ ਹੈ ਹੀ। ਸੋ ਪਹਿਲੀ ਵਾਰੀ ਡਾਇਰੈਕਸ਼ਨ ਦੇ ਵਿੱਚ ਹੱਥ ਅਜ਼ਮਾਇਆ ਜੀ?
ਨਹੀਂ, ਪਹਿਲੇ ਪ੍ਰੋਜੈਕਟ ਹਜੇ ਪੈਂਡਿੰਗ ਨੇ ਜਿਹੜੇ ਐਜ਼ ਅ ਡਾਇਰੈਕਟਰ ਬਾਹਰ ਨਹੀਂ ਆਏ। ਫੀਚਰ ਫਿਲਮ ਚੱਲ ਰਹੀ ਹੈ। ਇਨ ਬਿਟਵੀਨ ਆਪਣਾ ਇੰਟਰਨੈਸ਼ਨਲ ਜਿਹੜਾ Film Festival ਇੱਥੇ ਹੋਣ ਜਾ ਰਿਹਾ ਹੈ ਤੇ ਇਹਦੇ ਵਿੱਚ ਜਿਹੜਾ ਰੀਸੈਂਟਲੀ ਛੋਟਾ ਪ੍ਰੋਜੈਕਟ ਕੀਤਾ, ਸ਼ਾਰਟ ਫਿਲਮ ਕਿਤੇ ਦੇਰ ਨਾਂ ਹੋ ਜਾਏ, ਤੇ ਉਹ ਵਾਲਾ ਆਪਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ।
ਜੀ, ਕਿਤੇ ਦੇਰ ਨਾਂ ਹੋ ਜਾਏ, ਪਹਿਲਾਂ ਤਾਂ ਟਾਈਟਲ ਜਿਹੜੀ ਆ ਉਹ ਤੋਂ ਸਮਝ ਆਉਂਦੀ ਹੈ ਵੀ ਕੋਈ ਇਹੋ ਜਿਹੇ ਕਨਸੈਪਟ ਦੇ ਫਿਲਮ ਹੈਗੀ ਹੈ ਕਿ ਜਿਹੜਾ ਕਿਤੇ ਵੀ ਹੁਣੇ ਹੀ ਉਹਦੇ ਤੇ ਐਕਸ਼ਨ ਲੈਣ ਦੀ ਲੋੜ ਹੈ। ਸੋ ਕੁਝ ਇਦਾਂ ਦਾ ਜਿਹੜਾ ਉਹਦੇ ਚ ਇਸ਼ੂ ਜਿਹੜਾ ਲਿਆ ਗਿਆ। ਸੋ ਐਜ਼ ਅ ਡਾਇਰੈਕਟਰ ਤੁਸੀਂ ਇਹ ਫਿਲਮ ਜਿਹੜੀ ਆ ਉਹ ਪੰਜਾਬ ਦੇ ਵਿੱਚ ਬਣਾਈ ਹੈ, ਲੋਕਲ ਬਣੀ ਹੈ, ਉਹਦੇ ਬਾਰੇ ਦੱਸੋ ਜੀ।
ਰਾਈਟਰਸ ਆਪਣੇ ਜਿਹੜੇ ਹੈਗੇ ਨੇ, ਇਹ ਲੋਕਲ ਸਰੀ ਦੇ ਨੇ। ਇਹ ਫਿਲਮ ਇੰਡੀਆ ਦੇ ਵਿੱਚ ਸ਼ੂਟ ਕੀਤੀ ਗਈ ਹੈ। ਅਸੀਂ ਸਟਾਰ ਕਾਸਟ ਪੂਰੀ ਇੰਡੀਆ ਤੋਂ ਹੈ।
ਤੇ ਪੂਰੀ ਸਟਾਰ ਕਾਸਟ, ਜਦੋਂ ਇਹ ਫਿਲਮ ਨਰੇਟ ਕੀਤੀ ਗਈ ਹੈ, ਈਵਨ ਦੋ ਸਾਰੇ ਐਜ਼ ਐਕਟਰਸ ਜਿਹੜੇ ਨੇ, ਸਾਰੇ ਸਟਾਫ ਮੈਂਬਰਸ ਸਾਡੇ ਦੇ ਵਿੱਚੋਂ ਕੋਈ ਵੀ ਸਮੋਕ ਨਹੀਂ ਕਰਦਾ, ਨਸ਼ਾ ਨਹੀਂ ਕਰਦਾ, ਪਰ ਜਦੋਂ ਇਹ ਕਨਸੈਪਟ ਜਿੱਦਾਂ ਅਸੀਂ ਲਿਆਂਦਾ, ਹਰ ਇੱਕ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇਹ ਸਾਡੀ ਆਪ ਦੀ ਕਹਾਣੀ ਹੈ, ਘਰ ਘਰ ਦੀ ਕਹਾਣੀ ਬਣ ਚੁੱਕੀ ਹੈ। ਇਹ ਮੁੱਦਾ ਇੰਨਾ ਵੱਡਾ ਵੱਧ ਚੁੱਕਾ ਹੈ ਪੂਰੇ ਸੰਸਾਰ ਦੇ ਵਿੱਚ। ਆਪਾਂ ਕਿਸੇ ਕੰਟਰੀ ਦੇ ਨਾਲ ਰਿਲੇਟ ਨਹੀਂ ਕਰਦੇ ਵੀ ਇੰਡੀਆ, ਕੈਨੇਡਾ, ਅਮਰੀਕਾ ਜਾਂ ਲੰਡਨ, ਬਟ ਜਿੱਥੇ ਵੀ ਆਪਾਂ ਵੇਖੀਏ, ਆਪਾਂ ਨੂੰ ਇਹ ਲੱਗ ਰਿਹਾ ਕਿ ਇਸ ਦੇ ਉੱਪਰ ਬਹੁਤ ਹੋਰ ਕੰਮ ਕੀਤਾ ਜਾ ਸਕਦਾ ਹੈ ਤੇ ਕਰਨਾ ਚਾਹੀਦਾ ਵੀ ਹੈ। ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ, ਆਪਣੀ ਸੁਸਾਇਟੀ ਦੇ ਵਿੱਚ ਸੁਧਾਰ ਵੇਖਣਾ ਚਾਹੁੰਦੇ ਹਾਂ, ਤਾਂ ਇਸ ਲਾਈਨ ਦੇ ਉੱਪਰ ਬਹੁਤ ਕੰਮ ਕੀਤਾ ਜਾਣਾ ਚਾਹੀਦਾ।
ਇੰਡੀਆ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਜਾਂ ਪੰਜਾਬ 'ਚ ਜਾਂਦੇ ਹਾਂ, ਉੱਥੇ ਬਹੁਤ ਸਾਰੇ ਆਰਟਿਸਟ ਹੈਗੇ ਨੇ, ਬਹੁਤ ਸਾਰੇ ਇੰਨੇ ਵਧੀਆ ਕਲਾਕਾਰ ਹੈਗੇ ਨੇ, ਥੀਏਟਰ ਆਰਟਿਸਟ ਹੈਗੇ ਨੇ ਕਿ ਜਿਨ੍ਹਾਂ ਦੀ ਕਲਾ ਨਿਕਲ ਕੇ ਸਾਹਮਣੇ ਆਉਂਦੀ ਹੈ, ਨਿਖਰ ਕੇ ਸਾਹਮਣੇ ਆਉਂਦੀ ਹੈ। ਐਂਡ ਤੁਸੀਂ ਉਹ ਸਾਰੇ ਐਕਟਰਸ ਸਾਰਿਆਂ ਨੂੰ ਕਿਵੇਂ ਲਾਈਨ ਅਪ ਕੀਤਾ?
ਇਹ ਕਨਸੈਪਟ ਪਹਿਲਾਂ ਜਦੋਂ ਨਰੇਟ ਕੀਤਾ ਗਿਆ ਤੇ ਅਸੀਂ ਕਾਸਟਿੰਗ ਉੱਥੇ ਕਰਨੀ ਸੀਗੀ। ਜਿਹੜੇ ਸਾਡੇ ਕੋਆਰਡੀਨੇਟਰ ਸੀਗੇ, ਸਾਈਟ ਡਾਇਰੈਕਟਰ ਸੀਗੇ, ਤੇ 2 ਡੇਜ਼ ਅਸੀਂ ਤਾਂ ਸਰਚ ਦੇ ਵਿੱਚ ਲੱਗੇ ਵੀ ਫੇਸ ਕਿਹੋ ਜਿਹਾ ਚਾਹੀਦਾ ਹੈ ਹਰ ਕਿਰਦਾਰ ਦੇ ਲਈ। ਸੋ ਜਦੋਂ ਐਪਲੀਕੇਸ਼ਨਸ ਆਈਆਂ ਕੈਂਡੀਡੇਟਸ ਦੀਆਂ ਤੇ ਉਹਨਾਂ ਨਾਲ ਗੱਲਬਾਤ ਕਰਕੇ ਐਜ਼ ਅ ਡਾਇਰੈਕਟਰ ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹਾ ਫੇਸ ਕਿੱਥੇ ਫਿੱਟ ਬੈਠਦਾ ਹੈ, ਰੋਲ ਕਿੱਥੇ ਫਿੱਟ ਬੈਠਦਾ ਹੈ। ਤਾਂ ਫਿਰ ਉਹਨਾਂ ਦੇ ਨਾਲ 2 ਦਿਨ ਪਹਿਲਾਂ ਗੱਲਬਾਤ ਕੀਤੀ, ਤੁਹਾਨੂੰ ਇਹ ਕਨਸੈਪਟ ਅਸੈਪਟਡ ਹੈ ਤੇ ਕੰਮ ਕਰਨਾ? ਤੇ ਜਿੱਦਾਂ ਹੀ ਉਹਨਾਂ ਨੇ ਹਾਂ ਕੀਤੀ ਤਾਂ cameras rolled out in just like 3 days basically.
Wow, camera ਪਰ ਦਾ ਗੱਲ ਹੋ ਗਈ, ਪ੍ਰੋਡਕਸ਼ਨ ਦੀ ਗੱਲ ਹੋ ਗਈ, it's a lot of work. So ਉਹ ਸਾਰੀ ਟੀਮ ਵਰਕ, ਸਾਰੀ ਟੀਮ ਕਿਸ ਤਰ੍ਹਾਂ ਦੀ ਸੀਗੀ?
ਸਭ ਤੋਂ ਹੈਟਸ ਆਫ ਟੂ ਸਾਡੇ ਪ੍ਰੋਡਿਊਸਰ ਸਾਹਿਬ ਮਾਈਕ ਹੋਠੀ ਜੀ, ਆਤਮਾ ਸਿੰਘ ਹੋਠੀ। ਉਹ ਆਪਣੇ ਲੋਕਲ ਪ੍ਰੋਡਿਊਸਰਸ ਨੇ। ਤਾਜ ਫਿਲਮਸ ਦੇ ਜਿੰਨੇ ਵੀ ਪ੍ਰੋਜੈਕਟਸ ਆਏ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਇੰਡਸਟਰੀ ਦੇ ਵਿੱਚ। ਈਵਨ ਦੋ ਉਹ ਕੈਮਰੇ ਦੇ ਅੱਗੇ ਫੇਸ ਨਹੀਂ ਕਰਦੇ, ਪਰ ਜਿੰਨੇ short films, feature film, commercials ਬਣੇ ਨੇ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਸੋ ਇਹ ਉਹਨਾਂ ਨੇ ਕੋਆਰਡੀਨੇਟ ਕੀਤਾ। ਸਾਡੇ ਜਿਹੜੇ ਕੋਆਰਡੀਨੇਟਰ ਸੀਗੇ, ਸਾਡੇ ਇੱਕ ਸਾਈਟ ਡਾਇਰੈਕਟਰ ਸਨੀ ਰਤੂ ਜੀ ਐਂਡ ਮਿਸਟਰ ਮੱਖਣ ਜੀ, ਗਗਨਦੀਪ ਮੱਖਣ, ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਤੇ ਫਿਰ ਤਾਂ ਕੈਮਰੇ ਦੀ ਗੱਲ ਸੀ ਜਦੋਂ ਸਾਰਾ ਕੁਝ ਲਾਈਨ ਅਪ ਹੋ ਗਿਆ। And DOP, I cannot forget him, Mister MJ Singh. MJ Singh ਉਹ ਲੋਕਲ ਫਰਮ ਚੰਡੀਗੜ੍ਹ। ਉਹਨਾਂ ਨੇ ਆਪਣੇ ਡਾਇਰੈਕਟਰਸ ਜਿਹੜੇ ਸੀਗੇ, ਉਹਨਾਂ ਦੇ ਨਾਲ second director and also producer Sahib and coordinator, so team ਪੂਰੀ ਇੰਨੀ ਸੋਲਿਡ ਸੀਗੀ ਕਿ ਮੇਨ ਡਾਇਰੈਕਟਰ ਦਾ ਕੰਮ ਘਟ ਜਾਂਦਾ ਫਿਰ ਜਦੋਂ ਤੁਹਾਡੀ ਟੀਮ ਬਹੁਤ ਸੋਲਿਡ ਹੁੰਦੀ ਹੈ ਤੇ ਹਰ ਇੱਕ ਨੂੰ ਆਪਣਾ ਕੰਮ ਪਤਾ ਹੈ। I think we accept ਕਿ ਬੈਸਟ, ਨਥਿੰਗ ਐਲਸ।
ਅੱਛਾ, ਜਦੋਂ ਜੈਸ ਜੀ ਤੁਹਾਡੀ ਗੱਲ ਆਉਂਦੀ ਹੈ ਤਾਂ ਤੁਸੀਂ ਕੈਮਰੇ ਦੇ ਅੱਗੇ ਆਏ ਬਿਨਾਂ ਰਹਿ ਨਹੀਂ ਸਕਦੇ। ਇਹਦੇ ਵਿੱਚ ਅੱਗੇ ਆਏ ਕਿ ਪਿੱਛੇ ਹੀ ਰਹੇ?
Absolutely not. This time ਮੈਂ ਬਿਲਕੁਲ ਕੈਮਰੇ ਦੇ ਪਿੱਛੇ ਸੀ ਤੇ ਇੱਕ ਹੋਰ ਪ੍ਰੋਜੈਕਟ ਆ, ਉਹਦੇ ਵੀ ਪਿੱਛੇ ਮੈਂ ਥੋੜਾ ਵਕਤ ਮੈਨੂੰ ਚਾਹੀਦਾ ਕੈਮਰੇ ਦੇ ਅੱਗੇ ਦੁਬਾਰਾ ਰੀਫੇਸ ਆਉਣ ਵਾਸਤੇ।
ਆਪਣੇ ਆਪ ਨੂੰ ਰੋਕ ਕੇ ਰੱਖਿਆ।
ਸੋ ਮੈਂ ਕੈਮਰੇ ਦੇ ਪਿੱਛੇ ਸੀ, ਬਟ ਮੈਨੂੰ ਕੈਮਰੇ ਦੇ ਪਿੱਛੇ ਬਹੁਤ ਮਜ਼ਾ ਆਇਆ ਕਿਉਂਕਿ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਇਸ ਲਾਈਨ ਦੇ ਵਿੱਚ।
That's true.
Har actor, Har skilled professional, ਚਾਹੇ ਉਹ ਕੈਮਰੇ ਦੇ ਅੱਗੇ ਹੈ, ਲਾਈਟਮੈਨ ਹੈ, ਮੇਕਅਪ ਪਰਸਨ ਹੈ, ਸਟਾਫ ਦਾ ਕੋਈ ਵੀ ਮੈਂਬਰ ਹੈ ਨਾ, you learn a lot from them.
ਹੂੰ ਹੂੰ ਹੂੰ
ਮੈਂ ਤੇ ਕਹੂੰਗੀ ਕਿ ਮੈਂ ਸਿੱਖਣ ਜਾ ਰਹੀ ਹਾਂ ਉਸ ਲਾਈਨ 'ਚ।
ਜੀ ਬਿਲਕੁਲ। ਜਦੋਂ ਅਸੀਂ ਇੱਥੇ ਲੋਕਲ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਫਿਲਮਸ ਦੇ ਵਿੱਚ ਤੁਸੀਂ ਕੰਮ ਕੀਤਾ, ਫੀਚਰ ਫਿਲਮਸ ਦੇ ਵਿੱਚ ਕੰਮ ਕੀਤਾ ਤੇ ਉਹ ਸਾਰੀਆਂ ਮੋਸਟਲੀ ਲੋਕਲੀ ਪ੍ਰੋਡਿਊਸਡ ਸੀਗੀਆਂ।
ਜੀ
ਇੰਡੀਆ ਦੇ ਵਿੱਚ ਜਦੋਂ ਜਾਂਦੇ ਹਾਂ, ਪੰਜਾਬ 'ਚ ਜਾਂਦੇ ਹਾਂ, ਉੱਥੇ ਇੱਕ ਡਿਫਰੈਂਟ ਮਾਹੌਲ, ਡਿਫਰੈਂਟ ਐਨਵਾਇਰਮੈਂਟ, ਡਿਫਰੈਂਟ ਤਰ੍ਹਾਂ ਦਾ ਕਲਚਰ ਜਿਹੜਾ ਉਹ ਸਾਹਮਣੇ ਆਉਂਦਾ, ਚਾਹੇ ਉਹ ਸਾਡਾ ਹੀ ਕਲਚਰ ਆ, ਪਰ ਫਿਰ ਵੀ still there is a difference.
ਜੀ ਹਾਂਜੀ,
So ਕਿੱਥੇ ਸ਼ਾਟ ਹੋਈ ਤੇ ਕਿਵੇਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਕੋਆਰਡੀਨੇਟ ਕੀਤਾ?
ਇਹ ਸ਼ੂਟ ਚੰਡੀਗੜ੍ਹ ਏਰੀਆ ਦੇ ਵਿੱਚ ਹੋਈ ਹੈ।
ਉੱਥੇ ਹੋਇਆ, ਓਕੇ।
ਮੈਂ ਬੇਸਿਕਲੀ ਪੰਜਾਬ ਦੇ ਵਿੱਚੋਂ, ਨਾਰਥ ਪੰਜਾਬ, ਜਲੰਧਰ ਏਰੀਆ ਚੋਂ, ਰਾਈਟ?
ਹੂੰ ਹੂੰ
ਤੇ ਜਿਹੜੇ ਸਟਾਰ ਕਾਸਟ ਸੀਗੀ ਉਹ ਜਿੱਦਾਂ ਡਿਫਰੈਂਟ ਏਰੀਆਜ਼ ਦੇ ਵਿੱਚੋਂ ਆਏ, ਬਟ ਅਸੀਂ ਗੈਟ ਟੂਗੇਦਰ ਸਾਡਾ ਚੰਡੀਗੜ੍ਹ ਦੇ ਵਿੱਚ ਹੋਇਆ ਕਿਉਂਕਿ ਕੋਈ ਦਿੱਲੀ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਜਲੰਧਰ ਤੋਂ ਆਇਆ।
ਹੂੰ
ਸੋ ਅਸੀਂ ਚੰਡੀਗੜ੍ਹ ਦੇ ਬੇਸ ਦੇ ਵਿੱਚ ਇਕੱਠੇ ਹੋ ਕੇ ਅਸੀਂ ਉੱਥੇ ਪੂਰਾ ਪ੍ਰੋਜੈਕਟ ਕੀਤਾ।
ਓਕੇ।
ਜੀ ਜੀ
ਜੀ ਜੀ ਬਿਲਕੁਲ। ਸੋ ਕਹਿ ਸਕਦੇ ਹਾਂ ਕਿ ਇੱਕ ਸੋਹਣਾ ਪ੍ਰੋਜੈਕਟ ਤੇ ਇੱਕ ਕਨਸੈਪਟ ਉਹ ਲੈ ਕੇ ਆ ਜਾਂਦਾ ਤੁਸੀਂ ਕਿ ਨਸ਼ਿਆਂ ਦਾ ਕਨਸੈਪਟ, ਉਹ ਨਸ਼ੇ ਚਾਹੇ ਅਸੀਂ ਬ੍ਰਿਟਿਸ਼ ਕੋਲੰਬੀਆ ਜਿੱਥੇ ਰਹਿੰਦੇ ਹਾਂ ਉੱਥੇ ਅਸੀਂ ਦੇਖ ਲਈਏ ਜਾਂ ਅਸੀਂ ਪੰਜਾਬ 'ਚ ਦੇਖ ਲਈਏ, ਕਿਸੇ ਵੀ ਦੇਸ਼ 'ਚ, ਤੁਸੀਂ ਕਿਹਾ ਕਿ ਇਹਦੀ ਕੋਈ ਬਾਉਂਡਰੀ ਨਹੀਂ ਹੈ।
ਜੀ ਦੇਖ ਲਈਏ ਜੀ, ਬਾਉਂਡਰੀਜ਼ ਨਹੀਂ
ਹੁਣ ਇਹ ਦੁਨੀਆ ਭਰ ਦੇ ਵਿੱਚ ਹੀ ਇੱਕ ਇਹੋ ਜਿਹਾ ਇਸ਼ੂ ਬਣ ਚੁੱਕਿਆ ਕਿ ਇਹਦੇ ਉੱਤੇ ਗੱਲ ਕਰਨੀ ਲਾਜ਼ਮੀ ਹੈ, ਇਹਦੇ ਉੱਤੇ ਜਿਹੜਾ ਕੁਝ ਨਾ ਕੁਝ ਕੰਮ ਕਰਨਾ ਲਾਜ਼ਮੀ ਹੈ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ।
ਜੀ
ਸੋ ਕਨਸੈਪਟ ਮੂਵੀ ਦਾ ਉਸ ਤਰ੍ਹਾਂ ਦਾ।
ਜੀ।
ਸੋ ਕਿੰਨੀ ਕੁ ਲੰਬੀ ਮੂਵੀ ਹੈ, ਕਿੰਨੀ ਕੁ ਵੱਡੀ ਮੂਵੀ ਹੈ, ਸੋ ਕਿੱਥੇ ਦੇਖਣ ਨੂੰ ਮਿਲ ਸਕਦੀ ਹੈ ਜੀ?
ਮੂਵੀ ਛੋਟੀ ਹੈ, 15 ਮਿੰਟਸ ਦੀ ਹੈ, ਬਟ ਮੈਸੇਜ ਸਟਰੋਂਗ ਹੈ ਇਨ ਅ ਸੈਂਸ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਲਾਈਨ ਦੇ ਉੱਪਰ ਜਿੰਨਾ ਕੰਮ ਕੀਤਾ ਜਾਵੇ ਉਹ ਥੋੜਾ ਹੈ।
ਓਕੇ। ਹੂੰ ਹੂੰ ਹੂੰ
ਇੱਕ ਸਮਾਂ ਸੀਗਾ ਕਿ ਜਦੋਂ ਅਸੀਂ ਅਫਰੇਡ ਸੀਗੇ ਇਹ ਕਨਸੈਪਟ ਜਿੱਦਾਂ ਆਪਣੀ ਜ਼ਬਾਨ ਦੇ ਉੱਪਰ ਵੀ ਲਿਆਉਣ ਵਾਸਤੇ, ਹਾਈ ਕੋਈ ਬੱਚਾ ਡਰੱਗ ਦੇ ਵਿੱਚ ਹੈ ਜਾਂ ਡਰੱਗ ਚੱਲ ਰਿਹਾ।
ਇਹਦੇ ਬਾਰੇ ਗੱਲ ਕਰਨ ਦੇ ਲਈ। ਹੂੰ ਹੂੰ
ਤੇ ਜਿਹੜਾ ਹੁਣ ਦੌਰ ਚੱਲ ਰਿਹਾ ਹੈ, ਜਿਹੜਾ ਹੁਣ ਦਾ ਸਮਾਂ ਹੈ, ਅਸੀਂ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਕਿ ਕਿਤੇ ਵੀ ਵੇਖੀਏ ਸਾਡੀ ਅੱਖਾਂ ਦੇ ਸਾਹਮਣੇ ਇਹ ਸਿਚੁਏਸ਼ਨਸ ਆਉਂਦੀਆਂ ਨੇ, ਡੇਲੀ, ਵੀਕਲੀ, ਮੰਥਲੀ ਤੁਸੀਂ ਦੇਖਦੇ ਹੋ। ਤੇ ਇਹਦੇ ਬਾਰੇ ਗੱਲ ਕਰਨੀ, ਜੇ ਅਸੀਂ ਅਵੇਅਰ ਵੀ ਹੈਗੇ ਤਾਂ ਅਸੀਂ ਅਫਰੇਡ ਹਾਂ ਕਿ ਅਸੀਂ ਹੈਲਪ ਕਿਵੇਂ ਲਈਏ। ਤੇ ਇਹ ਜਿਹੜਾ ਸੁਨੇਹਾ ਇਸ ਫਿਲਮ ਦੇ ਵਿੱਚ ਇਹ ਹੈ ਕਿ ਯੈਸ, ਜੇ ਅਸੀਂ ਪਹਿਲਾਂ ਤਾਂ ਕਨਸੈਪਟ ਤੁਸੀਂ ਐਕਨੋਲਜ ਕਰੋ ਕਿ ਪ੍ਰੋਬਲਮ ਹੈ, ਜੇ ਐਕਨੋਲਜ ਕੀਤਾ ਤੇ ਆਪਾਂ ਅਫਰੇਡ ਨਾ ਹੋਈਏ ਕਿ ਅਸੀਂ ਹੈਲਪ ਕਿੱਦਾਂ ਲਈਏ।
ਐਂਡ ਅਸੀਂ ਗੱਲ ਕਰਨ ਤੋਂ ਵੀ ਨਾ ਰੁਕੀਏ, ਕਿਉਂਕਿ ਸਾਡੇ ਬਹੁਤ ਸਾਰੇ ਇਹੋ ਜਿਹੇ ਹੈ ਲੋਕ ਜਾਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਜਾਣਦੇ ਹਾਂ ਜਿਹੜੇ ਇਹਦੇ ਬਾਰੇ ਗੱਲ ਵੀ ਨਹੀਂ ਕਰਨਾ ਚਾਹੁੰਦੇ, ਜਾਂ ਹਾਂ ਜੀ ਉਹਨੂੰ ਐਕਸੈਪਟੈਂਸ ਜਿਹੜੀ ਹੈ ਉਹ ਨਹੀਂ ਹੈਗੀ।
ਗੱਲ ਕਰਦੇ ਹਾਂ, ਸਟਿਗਮਾ ਲੱਗ ਚੁੱਕਾ ਜੀ, ਹਾਂ, ਐਕਸੈਪਟੈਂਸ ਨਹੀਂ ਹੈਗੀ।
ਪਰ ਇਹਦੇ ਬਾਰੇ ਗੱਲ ਵੀ ਹੋ ਰਹੀ ਹੈ ਤੇ ਨਾਲ ਨਾਲ ਸ਼ਾਰਟ ਫਿਲਮ ਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਤੁਹਾਡੀ ਸ਼ਾਰਟ ਫਿਲਮ ਦੇ ਵਿੱਚ ਤੁਸੀਂ ਸਿਰਫ ਮੁੰਡਿਆਂ ਦੀ ਗੱਲ ਨਹੀਂ ਕੀਤੀ, ਕਿਉਂਕਿ ਅਸੀਂ ਕਹਿੰਦੇ ਓਵਰਡੋਜ਼ ਨੌਜਵਾਨਾਂ ਦੀ ਡੈਥ ਹੋ ਰਹੀ ਹੈ, ਪਰ ਇਹਦੇ ਨਾਲ ਕੁੜੀਆਂ ਵੀ ਪਿੱਛੇ ਨਹੀਂ ਹੈਗੀਆਂ।
ਜੀ, ਕੁੜੀਆਂ
ਸੋ ਤੁਸੀਂ ਉਹਦੀ ਵੀ ਗੱਲ ਕੀਤੀ ਹੈ ਇਹਦੇ ਵਿੱਚ।
ਜੀ ਜੀ। ਤੇ ਬੀਇੰਗ ਫੀਮੇਲ, ਕੁੜੀਆਂ ਦੀ ਗੱਲ ਕਰੀਏ, ਭੈਣਾਂ ਦੀ, ਮਾਵਾਂ ਦੀ, ਆਪਾਂ ਇਸ ਤਰ੍ਹਾਂ ਹੁੰਦਾ ਕਿ ਜੇ ਸਾਡੇ ਪਰਿਵਾਰ ਦੇ ਵਿੱਚ ਜਾਂ ਸਾਡੇ ਸਰਕਲ ਦੇ ਵਿੱਚ ਕੋਈ ਵੀ ਇਸ ਲਾਈਨ ਦੇ ਵਿੱਚ ਹੈ ਤੇ ਆਪਾਂ ਨੂੰ ਇਹ ਹੁੰਦਾ ਕਿ ਹਾਏ, ਆਪਾਂ ਨੂੰ ਗੱਲ ਨਹੀਂ ਕਰਨੀ ਚਾਹੀਦੀ। ਪਰ ਮਸਲਾ ਇਹ ਕਿ ਜਿੰਨਾ ਚਿਰ ਆਪਾਂ ਉਹ ਗੱਲ ਬਾਹਰ ਨਹੀਂ ਲਿਆਵਾਂਗੇ, ਪ੍ਰੋਫੈਸ਼ਨਲਸ ਦੇ ਨਾਲ ਗੱਲ ਨਹੀਂ ਕਰਾਂਗੇ, ਤਾਂ ਆਪਾਂ ਆਪਣੇ ਬੱਚਿਆਂ ਨੂੰ ਬਚਾ ਨਹੀਂ ਸਕਦੇ, ਆਪਾਂ ਨੂੰ ਸੋਲੂਸ਼ਨ ਨਹੀਂ ਲੱਭੇਗਾ। ਸੋ ਇਸ ਸਟੋਰੀ ਦੇ ਵਿੱਚ ਇਹ ਹੈ ਕਿ ਪ੍ਰੋਫੈਸ਼ਨਲ ਹੈਲਪ, ਚਾਹੇ ਉਹ ਪੁਲਿਸ ਦੀ ਹੋਵੇ, ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ।
ਛੋਟੀ ਤੋਂ ਛੋਟੀ ਤੋਂ ਲੈ ਕੇ ਵੱਡੀ ਤੋਂ ਵੱਡੀ ਹੈਲਪ ਜਿਹੜੀ ਆ ਉਹ ਜ਼ਰੂਰੀ ਆ, ਚਾਹੇ ਉਹ ਤੁਹਾਡੇ ਘਰ ਦੇ ਹੋਣ, ਘਰ ਦੇ ਵਿੱਚ ਕੋਈ ਰਹਿੰਦਾ ਹੋਵੇ, ਕੋਈ ਤੁਹਾਡੇ ਗੁਆਂਢ 'ਚ ਰਹਿੰਦਾ ਹੋਵੇ, ਕੋਈ ਤੁਹਾਡੀ ਸੁਸਾਇਟੀ 'ਚ ਰਹਿੰਦਾ ਹੋਵੇ, ਤੇ ਫਿਰ ਉਸ ਤੋਂ ਬਾਅਦ ਤੁਸੀਂ ਅਪਰੋਚ ਕਰਦੇ ਆ ਪੁਲਿਸ ਤੱਕ ਤਾਂ ਪ੍ਰਸ਼ਾਸਨ ਤੱਕ।
ਜ਼ਰੂਰੀ ਹੈ ਜੀ। ਬਾਹਰ ਹੋਵੇ, ਕਿਤੇ ਹੋਵੇ।
ਉਹ ਸਾਰੀਆਂ ਚੀਜ਼ਾਂ ਇਕੱਠੇ ਹੋ ਕੇ ਮੈਨੂੰ ਲੱਗਦਾ ਇਹ ਗੱਲ ਜਿਹੜੀ ਉਹ ਕਰਨੀ ਲਾਜ਼ਮੀ ਆ। ਪਰ ਘਰ 'ਚੋਂ ਵੀ ਗੱਲ ਨਿਕਲਣੀ ਜ਼ਰੂਰੀ ਹੈ, ਕਿਉਂਕਿ ਘਰੇ ਅਸੀਂ ਗੱਲ ਨਹੀਂ ਕਰਦੇ ਤੇ ਫਿਰ ਜਦੋਂ ਹੱਥ 'ਚੋਂ ਮਾਮਲਾ ਨਿਕਲ ਜਾਂਦਾ ਤੇ ਫਿਰ ਇਸ ਦੇ ਬਾਰੇ ਚਰਚਾ ਹੁੰਦੀ ਹੈ।
ਜੀ
ਪਰ ਇਹ ਬਾਕੀ ਚੀਜ਼ਾਂ ਕੀ ਤੁਸੀਂ ਸ਼ਾਰਟ ਫਿਲਮ 'ਚ ਦਿਖਾਇਆ ਹੈ, ਕੀ ਸਟੋਰੀ ਲਾਈਨ ਆ, ਇਹ ਤਾਂ ਸਾਰੀ ਲਾਈਨ ਜਿਹੜੀ ਆ ਉਹ ਸਾਨੂੰ ਇੱਕ ਟਾਪਿਕ ਪਤਾ ਲੱਗ ਗਿਆ, ਉਹ ਦੇਖ ਕੇ ਹੀ ਪਤਾ ਲੱਗੇਗੀ, ਕਿਉਂਕਿ Short Movie ਆ, ਵੱਡੀ ਮੂਵੀ ਦੇ ਲਈ ਇੱਕ ਡਿਫਰੈਂਟ ਸਿਨੈਰੀਓ ਹੁੰਦਾ।
ਜੀ, ਐਬਸੋਲੂਟਲੀ। ਹੁਣ ਕੰਸਰਨ ਹੁੰਦਾ ਜੀ।
ਸੋ Short Movie ਦੇ ਲਈ ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ ਟੂ you ਕਿ ਇੰਨਾ ਟਾਈਮ ਕੱਢ ਕੇ ਤੁਸੀਂ ਆਪਣਾ, ਕਿਉਂਕਿ ਪ੍ਰੋਫੈਸ਼ਨਲਿਜ਼ਮ ਜਿਹੜੀ ਆ ਤੁਹਾਡੀ ਇੱਥੇ ਕੰਮ ਵੀ ਹੈ, ਤੇ ਉਹ ਸਾਰਾ ਕੁਝ ਛੱਡ ਕੇ ਤੁਸੀਂ ਇੱਕ ਇਹੋ ਜਿਹੇ ਮੁੱਦੇ ਦੇ ਲਈ ਕੰਮ ਕਰ ਰਹੇ ਹੋ ਜਿਹੜਾ ਸਾਡੇ ਸਾਰਿਆਂ ਦੇ ਲਈ ਜ਼ਰੂਰੀ ਹੈਗਾ।
Thank you ਜੀ।
ਤੇ ਨਾਲ ਨਾਲ ਹੁਣ Punjabi Film Festival, ਮਾਂ ਬੋਲੀ ਅੰਤਰਰਾਸ਼ਟਰੀ Punjabi Film Festival 11ਵਾਂ ਹੋ ਰਿਹਾ ਤੇ ਉਹਦੇ ਵਿੱਚ ਇਹ ਸਕਰੀਨਿੰਗ ਕੀਤੀ ਜਾ ਰਹੀ ਹੈ ਜੀ ਇਹਦੀ।
ਜੀ ਹਾਂਜੀ, Screening ਕੱਲ੍ਹ ਹੋਵੇਗੀ।
So how you excited for that?
Very excited, I'm very happy for the team, ਕਿਉਂਕਿ ਕੱਲ੍ਹ ਰਾਤ ਪੂਰੀ ਟੀਮ ਨੂੰ ਇਨਫੋਰਮ ਕੀਤਾ ਗਿਆ ਕਿ ਫਿਲਮ ਫੈਸਟੀਵਲ ਤੇ ਲੱਗ ਰਹੀ ਹੈ, ਤਾਂ ਸਾਰੇ ਬਹੁਤ ਐਕਸਾਈਟਡ ਨੇ ਟੁਮਾਰੋ ਡੇਜ਼ ਲਈ, ਕਿਉਂਕਿ ਬਿਗ ਥਿੰਗ ਹੈ ਉਹਨਾਂ ਦੇ ਵਾਸਤੇ ਵੀ ਤੇ ਮੇਰੇ ਵਾਸਤੇ ਵੀ ਕਿ ਤੁਹਾਡਾ ਜਿਹੜਾ ਕੰਮ ਹੈ, ਕੰਮ ਤਾਂ ਕਈ ਵਾਰੀ ਆਪਾਂ ਕਰ ਲੈਂਦੇ ਹਾਂ, ਬਟ ਉਹ ਕੰਮ ਜਿੰਨਾ ਚਿਰ ਬਾਹਰ ਨਹੀਂ ਆਉਂਦਾ ਓਨਾ ਚਿਰ ਉਹ ਫੁੱਲਫਿਲ ਤੁਹਾਡੀ ਸੈਟਿਸਫੈਕਸ਼ਨ ਨਹੀਂ ਹੁੰਦੀ, ਤੁਹਾਡੀ ਡਿਜ਼ਾਇਰ ਜਿਹੜੀ ਹੈਗੀ ਆ। ਸੋ ਆਮ ਵੈਰੀ ਹੈਪੀ, ਪਹਿਲਾਂ ਤਾਂ ਅੰਤਰਰਾਸ਼ਟਰੀ ਜਿਹੜੇ ਅਰੇਂਜਮੈਂਟਸ ਕਰਦੇ ਨੇ ਮੈਨੇਜਮੈਂਟ ਦਾ, ਕਿ ਉਹਨਾਂ ਨੇ ਇਸ ਫਿਲਮ ਨੂੰ ਐਕਸੈਪਟ ਕੀਤਾ ਤੇ ਕੱਲ੍ਹ ਨੂੰ ਲਾਂਚ ਹੋਵੇਗੀ। ਐਂਡ ਤੁਹਾਡਾ ਵੀ, ਜਿਨ੍ਹਾਂ ਨੇ Sanjha TV ਵੱਲੋਂ ਤੁਸੀਂ ਹਮੇਸ਼ਾ ਪੂਰੀ ਸਪੋਰਟ ਕਰਦੇ ਹੋ, ਕਿ ਤੁਸੀਂ ਸਾਨੂੰ ਸੱਦਿਆ ਤੇ ਇਸ ਟੌਪਿਕ ਦੇ ਬਾਰੇ ਗੱਲਬਾਤ ਹੋਈ, ਤੇ ਕੱਲ੍ਹ ਇਹ ਸਕਰੀਨਿੰਗ ਉੱਥੇ ਕੀਤੀ ਜਾਵੇਗੀ, ਤੇ ਅਸੀਂ ਲੁੱਕ ਫੋਰਵਰਡ ਕਰਦੇ ਹਾਂ ਕਿ ਜਿੰਨੇ ਆਡੀਅੰਸ ਉੱਥੇ ਆਉਣ ਤੇ ਪੂਰੇ ਫਿਲਮ ਫੈਸਟੀਵਲ ਨੂੰ ਉੱਥੇ ਪੂਰਾ ਹੁੰਗਾਰਾ ਦੇਣ।
ਜੈਸ ਜੀ, ਕਈ ਵਾਰੀ ਨਾ ਜਿਹੜੀਆਂ ਸ਼ਾਰਟ ਫਿਲਮਸ ਹੁੰਦੀਆਂ ਨੇ ਉਹ ਦਬ ਕੇ ਰਹਿ ਜਾਂਦੀਆਂ ਨੇ, ਲੋਕਾਂ ਤੱਕ ਪਹੁੰਚਦੀਆਂ ਨਹੀਂ, ਤਾਂ ਲੱਗਦਾ ਕਿ ਇਹ ਇੱਕ ਵਧੀਆ ਪਲੇਟਫਾਰਮ ਹੈ ਕਿ ਲੋਕ ਉੱਥੇ ਪਹੁੰਚਣਗੇ ਵੀ ਤੇ ਸ਼ਾਰਟ ਫਿਲਮ ਨੂੰ ਦੇਖਣਗੇ ਵੀ।
ਜੀ। ਐਬਸੋਲੂਟਲੀ, ਜਿੱਥੋਂ ਇਹ Sanjha TV ਹੋਏਗਾ ਪਲੱਸ ਪਲੇਟਫਾਰਮ ਕ੍ਰੀਏਟ ਕੀਤਾ ਜਾਏਗਾ, ਤੇ ਉੱਥੇ ਤਾਂ ਫਿਰ ਆਡੀਅੰਸ ਡੈਫੀਨਿਟਲੀ ਆਏਗੀ ਆਏਗੀ, ਰਾਈਟ ਰੌਲਾ
ਐਂਡ ਐਕਟਰਸ ਆਰ, ਤੁਸੀਂ ਕਿਹਾ ਫਰੋਮ ਦਿੱਲੀ, ਫਰੋਮ ਚੰਡੀਗੜ੍ਹ, ਉੱਥੋਂ ਦੇ ਏਰੀਆਜ਼ ਤੋਂ ਹੈਗੇ ਆ। How excited they are ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਕੈਨੇਡਾ ਦੇ ਵਿੱਚ ਇੱਕ ਫਿਲਮ ਫੈਸਟੀਵਲ ਹੋ ਰਿਹਾ ਤੇ ਉੱਥੇ ਸਾਡੀ ਫਿਲਮ ਜਿਹੜੀ ਆ ਉਹ ਦਿਖਾਈ ਜਾ ਰਹੀ ਹੈ?
ਜਿਹੜਾ ਮੇਨ ਲੜਕਾ ਹੈ ਨਾ, ਹੀ is very excited. ਜਦੋਂ ਮੈਂ ਕੱਲ੍ਹ ਦੱਸਿਆ ਤੇ ਉਹ ਕਹਿੰਦੇ, ਮੈਮ, ਮੈਂ ਅੱਜ ਸ਼ੇਅਰ ਕਰ ਸਕਦਾ? ਮੈਂ ਕਿਹਾ ਨਹੀਂ, ਅੱਜ ਟੂ ਅਰਲੀ ਹੈ, ਸੋ ਟੁਮਾਰੋ ਅਸੀਂ ਪੂਰੀ, ਮੈਂ ਕਿਹਾ ਉਹਨਾਂ ਨੂੰ ਕਨਫਰਮੇਸ਼ਨ ਲੈ ਕੇ then definitely you can share it after. So they are very excited. Only downfall ਹੈਗਾ ਕਿ ਉਹ ਵਿਚਾਰੇ ਪ੍ਰੈਜ਼ੈਂਟ ਨਹੀਂ ਹੈਗੇ ਇੱਥੇ, ਫਿਜ਼ੀਕਲੀ ਦੇਖਣ ਵਾਸਤੇ, be a part of this excitement, but they're very happy and I'm very happy for the entire team.
And they will be here ਜਦੋਂ ਅਸੀਂ ਉਹਨਾਂ ਨੂੰ ਮੂਵੀ 'ਚ ਦੇਖਾਂਗੇ ਤਾਂ ਉਹਨਾਂ ਦੀ ਪ੍ਰੈਜ਼ੈਂਸ ਇੱਥੇ ਹੋ ਜਾਣੀ ਹੈ।
They will part of it, yes. ਹਾਂਜੀ।
ਸੋ ਜੈਸ ਜੀ, ਮੈਨੀ ਕੰਗ੍ਰੈਚੁਲੇਸ਼ਨਸ ਵੰਸ ਅਗੇਨ ਤੇ ਤੁਹਾਡੇ ਹੋਰ ਪ੍ਰੋਜੈਕਟ ਵੀ ਆ ਰਹੇ ਹੈਗੇ ਆ, ਸੋ ਉਹਦੇ ਬਾਰੇ ਜੇ ਥੋੜਾ ਜਿਹਾ ਕੁਝ ਦੱਸਣਾ ਚਾਹੁੰਦੇ ਆ ਤਾਂ ਦੱਸ ਸਕਦੇ ਆ।
Thank you ਜੀ। ਸ਼ੋਰ, ਹਾਂਜੀ। ਜਿਹੜਾ ਨੈਕਸਟ ਫੀਚਰ ਫਿਲਮ ਆ ਰਹੀ ਹੈ, ਅਸੀਂ ਅੱਧਾ ਸ਼ੂਟ ਉਹਦਾ ਪੂਰਾ ਕੰਪਲੀਟ ਕਰ ਚੁੱਕੇ ਹਾਂ ਤੇ ਉਹ ਵੀ ਇੰਡੀਆ ਦੇ ਵਿੱਚ ਹੋਇਆ। ਅਨਫੋਰਚੂਨਟਲੀ ਮੈਂ ਉਹਦੀ ਪੂਰੀ ਡਿਟੇਲਸ ਨਹੀਂ ਹਜੇ ਪ੍ਰੋਵਾਈਡ ਕਰ ਸਕਦੀ ਕਿਉਂਕਿ ਟੂ ਅਰਲੀ ਆ ਟੂ ਅਨਾਉਂਸ।
ਜੀ।
ਤੇ ਉਹਦਾ ਸੈਕੰਡ ਪੋਰਸ਼ਨ ਕੈਨੇਡਾ ਦੇ ਵਿੱਚ ਹੀ ਸ਼ੂਟ ਹੋਵੇਗਾ ਤੇ ਸਟਾਰ ਕਾਸਟ ਜਿਹੜੀ ਇੰਡੀਆ ਦੀ ਸੀ, ਉਹਨਾਂ ਦਾ ਸ਼ੂਟ ਕੰਪਲੀਟਡ ਹੈ ਤੇ ਇੱਥੇ ਸੂਨ ਅਸੀਂ ਉਹ ਵੀ ਸ਼ੇਅਰ ਕਰਾਂਗੇ ਕਿ ਫੀਚਰ ਫਿਲਮ ਕਿਸ ਟੌਪਿਕ ਤੇ ਹੈ and how long it is and star cast ਉਸ ਦੀ ਕਿਹੜੀ ਹੈ।
ਹਾਂਜੀ। ਜੀ ਬਿਲਕੁਲ ਬਿਲਕੁਲ।
ਹਾਂਜੀ
ਤੇ ਨਾਲ ਨਾਲ ਆਹ ਵਾਲੀ ਫਿਲਮ ਦੇ ਲਈ ਕਿਤੇ ਦੇਰ ਨਾ ਹੋ ਜਾਏ, ਅਸੀਂ ਕੱਲ ਨੂੰ ਦੇਖਾਂਗੇ।
ਜੀ।
ਸੋ ਕੱਲ ਨੂੰ ਜਿਹੜਾ ਉਹ ਲੋਕਾਂ ਦਾ ਵੀ ਹੁੰਗਾਰਾ, ਉਹਨਾਂ ਦਾ ਉਤਸ਼ਾਹ ਦੇਖਣ ਨੂੰ ਮਿਲੇਗਾ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ।
ਜੀ,
ਅੱਜ ਦੇ ਲਈ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਕਹੋਗੇ ਜੀ, ਕੀ ਮੈਸੇਜ ਹੋਏਗਾ?
Thank you ਜੀ ਸੋ ਮਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੁਲਾਇਆ ਐਂਡ ਆਪਣਾ ਟਾਈਮ ਕੱਢਿਆ, ਐਂਡ ਤੁਸੀਂ ਹਮੇਸ਼ਾ ਸਾਰੇ ਆਰਟਿਸਟ ਨੂੰ ਪ੍ਰਮੋਟ ਕਰਦੇ ਹੋ ਤੇ ਉਮੀਦ ਕਰਦੇ ਹਾਂ ਕਿ ਇਹ ਸ਼ਾਰਟ ਫਿਲਮ ਦਾ ਮੈਸੇਜ ਵੀ ਤੁਸੀਂ ਸਟਰੋਂਗਲੀ Sanjha TV ਤੇ ਜ਼ਰੂਰ ਸ਼ੇਅਰ ਕਰੋਗੇ।
ਜੀ ਬਿਲਕੁਲ, thank you so much once again, good luck.
Thank you, thank you ਜੀ, thank you for having me, thank you.
So Jass Heer ਜੀ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਇੱਕ short film as a director ਜਿਹੜੀ ਉਹ ਸਾਡੇ ਤੱਕ ਪਹੁੰਚਾਈ ਹੈ, ਜਿਹੜੀ ਕਿ ਮਾਂ ਬੋਲੀ ਅੰਤਰਰਾਸ਼ਟਰੀ ਫਿਲਮ ਫੈਸਟੀਵਲ ਦੇ ਵਿੱਚ ਦਿਖਾਈ ਜਾਣੀ ਹੈ। ਡਿਟੇਲਸ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੀ ਹਾਂ। ਮਾਂ ਬੋਲੀ ਅੰਤਰਰਾਸ਼ਟਰੀ ਪੰਜਾਬੀ ਫਿਲਮ ਮੇਲਾ 2024 26 ਅਪ੍ਰੈਲ ਨੂੰ 1 ਵਜੇ ਤੋਂ ਲੈ ਕੇ 4 ਵਜੇ ਤੱਕ ਹੋਣ ਜਾ ਰਿਹਾ ਤੇ Sanjha TV we of course ਉੱਥੇ ਹੋਏਗਾ ਤੇ ਉੱਥੇ ਜੋ ਕੁਝ ਵੀ ਹੋਏਗਾ ਤੁਹਾਡੇ ਤੱਕ ਇੱਕ ਸਪੈਸ਼ਲ ਰਿਪੋਰਟ ਜਿਹੜੀ ਹੈ ਸਾਡੇ ਦੁਆਰਾ ਪਹੁੰਚਾਈ ਜਾਏਗੀ। ਪਰ ਸਟ੍ਰਾਬੇਰੀ ਹਾਲ ਲਾਇਬ੍ਰੇਰੀ ਹਾਲ ਹੈ ਜਿਹੜਾ, ਸਟ੍ਰਾਬੇਰੀ ਹਿੱਲ ਲਾਇਬ੍ਰੇਰੀ ਹਾਲ ਸਰੀ ਦੇ ਵਿੱਚ ਇਹ ਹੋਣ ਜਾ ਰਿਹਾ ਹੈਗਾ। ਸੋ ਜਰਨੈਲ ਆਰਟ ਅਕੈਡਮੀ, ਸਟੂਡੀਓ 7 ਤੇ ਨਾਲ ਨਾਲ ਵੈਨਕੂਵਰ ਵਿਚਾਰ ਮੰਚ ਵਾਲਿਆਂ ਦੇ ਵੱਲੋਂ ਇਹ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ 11ਵੇਂ ਮੇਲੇ ਦੇ ਲਈ ਇਹਨਾਂ ਸਾਰੇ ਆਰਗੇਨਾਈਜੇਸ਼ਨਸ ਨੂੰ ਵੀ ਵਧਾਈਆਂ ਤੇ ਨਾਲ ਨਾਲ ਸਾਰੇ ਜਿੰਨੇ ਵੀ ਇੱਥੇ ਡਾਕੂਮੈਂਟਰੀਜ਼ ਪੇਸ਼ ਕਰ ਰਹੇ ਨੇ, ਜਿੰਨੀਆਂ ਵੀ ਸ਼ਾਰਟ ਫਿਲਮਸ ਪੇਸ਼ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ good luck and best wishes. ਕਿਤੇ ਦੇਰ ਨਾ ਹੋ ਜਾਏ, ਜਦੋਂ ਹੀ ਇਹ ਮੂਵੀ ਸਾਰਿਆਂ ਤੱਕ ਪਹੁੰਚੀ ਤੇ ਜਰੂਰ ਦੇਖਿਓ, ਜਰੂਰ ਪਿਆਰ ਦਿਓ, ਜਰੂਰ ਉਤਸ਼ਾਹ ਦਿਓ, ਤਾਂ ਕਿ ਉਹ ਜਿਹੜੇ ਸਾਰੇ ਐਕਟਰਸ ਨੇ, ਚਾਹੇ ਉਹ ਪੰਜਾਬ 'ਚ ਬੈਠੇ ਨੇ, ਚਾਹੇ ਜਿੱਥੇ ਵੀ ਬੈਠੇ ਨੇ, ਉਹਨਾਂ 'ਚ ਹੋਰ ਉਤਸ਼ਾਹ ਆਵੇ ਤੇ ਹੋਰ ਸਮਾਜਿਕ ਮੁੱਦਿਆਂ ਨੂੰ ਲੈ ਕੇ ਕੋਈ ਨਾ ਕੋਈ ਫਿਲਮ ਜਾਂ ਫਿਰ ਕੋਈ ਨਾ ਕੋਈ ਸ਼ਾਰਟ ਫਿਲਮ ਬਣਦੀ ਰਹੇ। ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ Sanjha TV.